ਦਿੱਲੀ ਦੇ ਚੋਣ ਨਤੀਜਿਆਂ ਤੋਂ ਬਾਅਦ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਦਾ ਆਇਆ ਇੱਕ ਵੱਡਾ ਬਿਆਨ। ਉਹਨਾਂ ਨੇ ਕਿਹਾ ਕਿ ਕੱਪੜੇ ਗਿੱਲੇ ਹੋ ਗਏ ਨੇ ਨਤੀਜਾ ਵੇਖ ਕੇ ਭਗਵੰਤ ਮਾਨ ਤੇ ਕੇਜਰੀਵਾਲ ਦੇ, ਤੇ ਭਗਵੰਤ ਮਾਨ ਨੂੰ ਤਾਂ ਡਾਈਪਰਾਂ ਵਿੱਚ ਪਹਾੜਾਂ ਤੇ ਲੈ ਗਏ ਨੇ। ਉਹਨਾਂ ਕਿਹਾ ਕਿ ਕੱਲ੍ਹ ਜਦੋਂ ਇਹਨਾਂ ਨੇ ਛਾਪੇਮਾਰੀ ਕਰਕੇ ਪੰਦਰਾਂ ਤੋਂ ਵੀਹ ਬੰਦੇ ਸਾਡੇ ਫੜੇ ਨੇ, ਤੇ ਉੱਥੇ ਕਹਿੰਦੇ ਜਦੋਂ ਕਿਸੇ ਵਿਆਹ ਸਮਾਗਮ ਤੇ ਅਸੀਂ ਇਕੱਠੇ ਸੀਗੇ, ਜਿੱਥੇ ਡੀਜੀਪੀ ਨੂੰ ਕਾਲ ਆਈ ਏ ਸੀਐਮ ਦੀ, ਉਹਨਾਂ ਕਿਹਾ ਕਿ ਆਲ ਸੀਪੀ ਜਿੰਨੇ ਵੀ ਤੁਸੀਂ ਹੈਗੇ ਹੋ ਤੇ ਫੌਰਨ ਇਹੀ ਕੰਮ ਕਰੋ ਕਿ ਜਿਹੜੇ ਵੀ ਬਿੱਟੂ ਦੇ ਯਾਰ ਦੋਸਤ ਨੇ ਉਹਨਾਂ ਨੂੰ ਇੱਕ ਮਿੰਟ ਤੋਂ ਪਹਿਲੇ ਹਿਰਾਸਤ ਵਿੱਚ ਲੈ ਲਓ। ਹੁਣ ਸੋਚਣ ਵਾਲੀ ਗੱਲ ਇਹ ਹੈ ਕਿ ਬਿੱਟੂ ਦੇ ਹੀ ਬੰਦੇ ਕਿਉਂ ਫੜੇ ਜਾਣ। ਉਹਨਾਂ ਨੇ ਕਿਹਾ ਕਿ ਸਾਨੂੰ ਤਾਂ ਪੁਲਿਸ ਵਾਲੇ ਖੁਦ ਹੀ ਦੱਸ ਦਿੰਦੇ ਆ। ਵਿੱਚੋਂ ਵਿੱਚ ਫਿਰ ਉਹਨਾਂ ਨੇ ਇੰਨੀ ਗੱਲ ਵੀ ਕੀਤੀ ਕਿ ਬਾਦਲ ਵਰਗਾ ਸੀਐਮ ਕੋਈ ਨਹੀਂ, ਮੈਂ ਤਾਂ ਉਹਦੇ ਘਰ ਦੇ ਬਾਹਰ ਜਾ ਕੇ ਜਦੋਂ ਧਰਨਾ ਮਾਰਿਆ ਸੀ ਤੇ ਬਾਦਲ ਸਾਹਿਬ ਮੈਨੂੰ ਖੁਦ ਪੁੱਛਣ ਆਉਂਦੇ ਸੀ, ਤੇ ਉਦੋਂ ਜੋ ਮੇਰੀ ਡਿਮਾਂਡ ਸੀ ਸੁਰੇਸ਼ ਅਰੋੜਾ ਡੀਜੀਪੀ ਜੀ ਕੋਲੋਂ, ਉਹਨਾਂ ਨੇ ਉਸੇ ਵੇਲੇ ਇਨਕੁਆਇਰੀ ਕਰਾ ਕੇ ਤੇ ਸ਼ਾਮ ਤੱਕ ਰਿਪੋਰਟ ਦਿੱਤੀ ਸੀ। ਪਰ ਇਹ ਜਿਹੜਾ ਹੰਕਾਰੀਆ ਬਣਿਆ ਬੈਠਾ ਭਗਵੰਤ ਮਾਨ, ਇਹਦੀ ਕੁਰਸੀ ਹੁਣ ਸੁਰੱਖਿਅਤ ਨਹੀਂ। ਇੱਥੇ ਅਮਨ ਅਰੋੜਾ ਨੂੰ ਉਹਨਾਂ ਨੇ ਕਿਹਾ ਅਮਨ ਅਰੋੜਾ ਬਣ ਸਕਦੇ ਮੁੱਖ ਮੰਤਰੀ। ਹੁਣ ਇਹਨਾਂ ਦੀ ਭਵਿੱਖਬਾਣੀ ਤਾਂ ਇਹੀ ਜਾਣਨ ਵੀ ਕਿਹੜੇ ਸੋਰਸਿਸ ਰਾਹੀਂ ਇਹਨਾਂ ਨੇ ਇਹ ਹਵਾਲਾ ਦਿੱਤਾ। ਪਰ ਬਿੱਟੂ ਨੇ ਕਿਹਾ ਕਿ ਭਗਵੰਤ ਮਾਨ, ਜੇ ਤੇਰੇ 'ਚ ਇੰਨੀ ਹਿੰਮਤ ਹੈ ਤੇ ਬਿੱਟੂ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਵੇਖ। ਤੇ ਫਿਰ ਉਸ ਤੋਂ ਬਾਅਦ ਜਦੋਂ ਉਹਨਾਂ ਨੂੰ ਅੱਗੋਂ ਗੱਲ ਕਰਦੇ ਉਹਨਾਂ ਨੇ ਇੱਕ ਗੱਲ ਇਹ ਵੀ ਕਹੀ ਹੈ ਕਿ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਕੱਲ੍ਹ ਮੀਟਿੰਗ ਸੱਦੀ ਗਈ ਹੈ, ਜਿੰਨੇ ਵੀ ਕੈਬਨਿਟ ਮੰਤਰੀ ਨੇ ਉਹ ਤੁਹਾਡੇ ਦਿੱਲੀ ਆ ਰਹੇ, ਤੇ ਉਹਨਾਂ ਕਿਹਾ ਫਿਕਰ ਨਾ ਕਰਨ, ਅਸੀਂ ਪੰਜਾਬ ਦੇ ਕਿਸੇ ਮੰਤਰੀ ਨੂੰ ਅਸੀਂ ਹੱਥ ਨਹੀਂ ਪਾਵਾਂਗੇ, ਨਾ ਸਾਡੀ ਪੁਲਿਸ ਹੱਥ ਪਾਏਗੀ। ਉਹਨਾਂ ਨੇ ਕਿਹਾ ਕਿ ਅਸੀਂ ਭਗਵੰਤ ਮਾਨ ਵਾਂਗ ਹੋਸ਼ੇ ਨਹੀਂ ਹੈਗੇ। ਭਗਵੰਤ ਮਾਨ ਨੂੰ ਬਾਰ-ਬਾਰ ਉਹਨਾਂ ਨੇ ਹੰਕਾਰੀਆ, ਹੋਸ਼ਾ ਤੇ ਕਰਪਟ ਕਹਿੰਦੇ ਹੋਏ ਇਹ ਜੋ ਉਹਨਾਂ ਨੇ ਬਿਆਨ ਦਿੱਤੇ ਨੇ, ਇਹ ਬੜੇ ਵੱਡੇ ਉਹਨਾਂ ਨੇ ਉਹਨਾਂ ਤੇ ਤੋਹਮਤਾਂ ਵੀ ਲਾਈਆਂ ਨੇ, ਤੇ ਨਾਲ ਇਹ ਵੀ ਦਾਅਵਾ ਕਰ ਦਿੱਤਾ ਕਿ ਆਉਣ ਵਾਲੇ ਨਵੇਂ ਸੀਐਮ ਉਹ ਹੋਣਗੇ ਅਮਨ ਅਰੋੜਾ। ਜ਼ਿਕਰਯੋਗ ਹੈ ਕਿ ਕੱਲ੍ਹ ਪ੍ਰਤਾਪ ਸਿੰਘ ਬਾਜਵਾ ਦਾ ਵੀ ਬਿਆਨ ਆਇਆ, ਜਿਹਦੇ ਵਿੱਚ ਉਹਨਾਂ ਨੇ ਕੇਜਰੀਵਾਲ ਨੂੰ ਪੰਜਾਬ ਦੇ ਲੁਧਿਆਣਾ ਦੀ ਜੋ ਗੁਰਪ੍ਰੀਤ ਗੋਗੀ ਵਾਲੀ ਸੀਟ ਖਾਲੀ ਹੋਈ ਹੈ, ਉੱਥੋਂ ਇਲੈਕਸ਼ਨ ਲੜਨ ਬਾਰੇ ਕਿਹਾ ਸੀ ਕਿ ਹੋ ਸਕਦਾ ਉਹ ਉੱਥੇ ਇਲੈਕਸ਼ਨ ਲੜਨਗੇ ਤੇ ਉਹ ਸੀਐਮ ਦੀ ਕੁਰਸੀ ਸਾਂਭਣਗੇ, ਪਰ ਇਸ ਨੂੰ ਫੇਕ ਅਫਵਾਹਾਂ ਕਿਹਾ ਗਿਆ, ਜਿਵੇਂ ਕਿ ਸਿਰਸਾ ਦੀ ਵੀ ਗੱਲ ਕੀਤੀ ਗਈ ਸੀ ਵਿੱਚੋਂ ਜੇ ਕਿ ਸਿਰਸਾ ਕਹਿ ਰਹੇ ਨੇ ਕਿ ਕੇਜਰੀਵਾਲ ਪ੍ਰਧਾਨ ਆਪਣਾ ਮੁੱਖ ਮੰਤਰੀ ਦਾ ਅਹੁਦਾ ਸਾਂਭਣਗੇ, ਤੇ ਉਹਨਾਂ ਨੇ ਅੱਗੋਂ ਜਦੋਂ ਜਵਾਬ ਦਿੱਤਾ ਤੇ ਇਹੀ ਕਿਹਾ ਗਿਆ ਕਿ ਸਿਰਸਾ ਤਾਂ ਹੈਗਾ ਹੀ ਅਫਵਾਹ ਫੈਲਾਉਣ ਵਾਲਾ।
ਚੁੱਕ ਕੇ ਲਿਆਏ ਆ। ਆਹ ਤਕਲੀਫ ਆ, ਹੋਰ ਉੱਥੇ ਕੀ ਤਕਲੀਫ ਹੈ ਇਸ ਵੇਲੇ?
ਇਹ ਆਮ ਆਦਮੀ ਪਾਰਟੀ ਦੇ ਨੀਲ ਗਰਗ ਨੇ ਇੱਕ ਡਿਬੇਟ ਦੇ ਵਿੱਚ ਜਵਾਬ ਦਿੱਤਾ ਪੱਤਰਕਾਰ ਨੂੰ ਕਿ ਉਹਨਾਂ ਦਾ ਤਾਂ ਹਾਲ ਹੀ ਇਹੀ ਏ, ਉਹਨਾਂ ਨੂੰ ਰੱਖਿਆ ਹੀ ਅਫਵਾਹ ਫੈਲਾਉਣ ਨੂੰ ਏ। ਸੋ ਦੇਖਣਾ ਹੋਏਗਾ ਕਿ ਇਹ ਤਿੰਨ ਲੀਡਰਾਂ ਦੀਆਂ ਅਫਵਾਹਾਂ ਵਿੱਚੋਂ ਕਿਹੜੀ ਅਫਵਾਹ ਕੰਮ ਕਰਦੀ ਹੈ ਜਾਂ ਸਾਡੇ ਸੂਤਰ ਸਹੀ ਕਹਿੰਦੇ ਨੇ ਕਿ ਇਹਦੇ ਵਿੱਚ ਕੁਝ ਵੀ ਹੋਣ ਵਾਲਾ ਨਹੀਂ। ਹਾਂ, ਇਹ ਜ਼ਰੂਰ ਹੈ ਕਿ ਹੁਣ ਕੇਜਰੀਵਾਲ ਪੂਰੇ ਦਾ ਪੂਰਾ ਨਿਰਭਰ ਹੋ ਗਿਆ ਏ ਭਗਵੰਤ ਮਾਨ ਤੇ, ਕਿ ਜਿੱਥੇ ਅੱਗੇ ਦਿੱਲੀ ਤੋਂ ਆਦੇਸ਼ ਲੈ ਕੇ ਇਹਨਾਂ ਨੂੰ ਕੰਮ ਕਰਨਾ ਪੈਂਦਾ ਸੀ, ਹੁਣ ਉਹਨਾਂ ਨੂੰ ਇਹ ਕੰਮ ਨਹੀਂ ਕਰਨਾ ਪਏਗਾ, ਕਿਉਂਕਿ ਹੁਣ ਭਗਵੰਤ ਮਾਨ ਦਾ ਜੋ ਰੁਤਬਾ ਹੈ ਉਹ ਉੱਚਾ ਹੋ ਚੁੱਕਾ ਹੈ ਤੇ ਭਗਵੰਤ ਮਾਨ ਇਹ ਦੋ ਸਾਲ ਦੇ ਵਿੱਚ ਇੰਨਾ ਕੁ ਕੰਮ ਕਰ ਸਕਦੇ ਆ ਕਿ ਆਉਣ ਵਾਲੇ ਦੋ ਹਜ਼ਾਰ ਸਤਾਈ ਦੇ ਦੁਬਾਰਾ ਸੀਐਮ ਬਣ ਸਕਦੇ ਨੇ। ਤੁਸੀਂ ਸਾਡੇ ਨਾਲ ਜੁੜੇ ਰਹੋ। Sacha Pehera ਤੋਂ ਅਮਨਦੀਪ ਸਿੰਘ ਰਾਜਾ।
ਕਹਿੰਦੇ ਆ ਨਾ, ਹੁਣ ਮੈਂ ਕਹਾਂ ਕੀ ਵੀ ਕੱਪੜੇ ਹੀ ਗਿੱਲੇ ਹੋ ਗਏ। ਭਗਵੰਤ ਮਾਨ ਇਸ ਵੇਲੇ ਡਾਈਪਰ 'ਚ ਆ, ਲੈ ਕੇ ਪਹਾੜਾਂ ਦੇ ਕਿਸੇ ਰੈਸਟ ਹਾਊਸ, ਸਰਕਟ ਹਾਊਸ ਲੈ ਕੇ ਗਏ ਨੇ ਤੇ ਡਾਈਪਰਾਂ ਚ ਲਾ ਕੇ ਉਹਨੂੰ ਰੱਖਿਆ ਹੋਇਆ ਹੈ। ਪਤਾ ਲੱਗਦਾ ਨਾ, ਜਦੋਂ ਬੰਦਾ ਡਰਿਆ ਹੁੰਦਾ, ਘਬਰਾਇਆ ਹੁੰਦਾ ਤੇ ਉਹ ਪੁਲਿਸ ਵਰਤਦਾ। ਜਦੋਂ ਜਦੋਂ ਬੰਦੇ ਦੀ ਘਬਰਾਹਟ ਆਉਂਦੀ, ਉਹ ਪੁਲਿਸ ਨੂੰ ਯੂਜ਼ ਕਰਦਾ, ਪੁਲਿਸ ਨੂੰ ਯੂਜ਼ ਕਰਦਾ। ਕੱਲ ਮੈਂ ਲੁਧਿਆਣਾ ਹੀ ਸੀ ਜਦੋਂ ਰੇਡਾਂ ਸ਼ੁਰੂ ਹੋ ਗਈਆਂ ਸੀ, ਪਟਿਆਲੇ ਹੀ ਸੀਗੇ ਜਦੋਂ ਇੱਕ ਬਹੁਤ ਵੱਡੇ ਆਫੀਸਰ ਦਾ ਤੇ ਆਪਣੇ ਅਯਾਲੀ ਸਾਹਿਬ ਐਮਐਲਏ ਆ, ਉਹਨਾਂ ਦੇ ਉੱਥੇ ਵਿਆਹ ਸੀ, ਉੱਥੇ ਸਾਰੇ ਇਕੱਠੇ ਸੀ। ਉੱਥੋਂ ਹੀ ਆਫੀਸਰਸ ਨੇ ਜਿਹੜੇ ਪਤ ਕਿਉਂਕਿ ਉਹ ਪੁਲਿਸ ਆਫੀਸਰ ਦੇ ਬੇਟੇ ਦਾ ਬੇਟੀ ਦਾ ਮੈਰਿਜ ਸੀ ਤੇ ਉੱਥੇ ਸਾਰੇ ਹੀ ਐਸਐਸਪੀ ਤੇ ਆਈਜੀ, ਡੀਆਈਜੀ, ਡੀਜੀਪੀ ਆਏ ਹੋਏ ਸੀ ਤੇ ਇੱਕ ਵਾਇਰਲੈਸ ਮੈਸੇਜ ਆ ਜਿਹੜਾ ਉਹ ਸੀਐਮ, ਡੀਜੀਪੀ ਤੋਂ ਕਰਵਾਉਂਦੇ ਆ ਵੀ ਆਲ ਐਸਐਸਪੀ ਤੇ ਆਲ ਕਮਿਸ਼ਨਰਸ, ਜਿੱਥੇ ਵੀ ਰਵਨੀਤ ਬਿੱਟੂ ਦਾ ਕੋਈ ਵੀ ਦੋਸਤ ਤੁਹਾਨੂੰ ਪਤਾ ਏ ਤੁਹਾਡੇ ਕੋਲ ਕੰਮ ਲਈ ਆਉਂਦਾ, ਤੁਸੀਂ ਜਾਣਦੇ ਹੋ, ਤੁਸੀਂ ਇਲੈਕਸ਼ਨਾਂ 'ਚ ਫੋਟੋਆਂ ਦੇਖੀਆਂ, ਜਲਦੀ ਤੋਂ ਜਲਦੀ ਉਹਨਾਂ ਤੇ ਪਰਚੇ ਦਰਜ ਕਰਕੇ ਉਹਨਾਂ ਨੂੰ ਅਰੈਸਟ ਕਰੋ। ਉਦੋਂ ਬਾਅਦ ਹੀ ਉਹ ਰੇਡ ਸ਼ੁਰੂ ਹੋ ਗਈ। ਉਹ ਸਾਡੇ ਨਾਲ ਹੀ ਖੜੇ ਸੀ, ਐਸਐਚਓ ਨੂੰ ਆਰਡਰ ਦੇ ਰਹੇ ਸੀ ਜਾਂ ਤਾਂ ਕਿਤੇ ਗੱਲ ਬਾਹਰ ਦੀ ਹੋਵੇ ਨਾ, ਇਹ ਸਾਰਾ ਪੰਜਾਬ ਜਾਣਦਾ ਵੀ ਕੱਲ ਕਿਹੜੇ ਵਿਆਹ ਸੀ, ਇਹਨਾਂ ਦੀ ਧਰਮ ਪਤਨੀ ਵੀ ਉੱਥੇ ਮੌਜੂਦ ਸੀ। ਪੀ ਸਾਹਿਬ ਦਾ ਹੁਕਮ ਆ, ਪਰ ਡੀਜੀ ਸਾਹਿਬ ਦੀ ਇਹ 'ਚ ਗੱਲ ਨਹੀਂ। ਅਸੀਂ ਤਾਂ ਬੜੀ ਇੱਜ਼ਤ ਕਰਦੇ ਹਾਂ ਉਹ ਸਾਰਿਆਂ ਦੀ, ਕਿਉਂਕਿ ਸਾਡੇ ਨਾਲ ਰਹੇ ਨੇ ਬਹੁਤ। ਪਰ ਸੀਐਮ ਇਸ ਵੇਲੇ ਬਿਲਕੁਲ ਬੁਖਲਾਇਆ ਹੋਇਆ ਤੇ ਬਿਲਕੁਲ ਸੱਤਾ 'ਚ ਅੰਨਾ ਹੋਇਆ ਪਿਆ। ਇਹਨੂੰ ਇਹ ਨਹੀਂ ਪਤਾ ਵੀ ਭਾਈ ਚੰਗਾ ਕੀਤਾ ਭਗਵੰਤ ਮਾਨ ਨੂੰ ਵੀ ਇਹ ਪੰਜਾਬ 'ਚ ਜੋ ਲੁੱਟਮਾਰ ਕਰ ਰਹੇ ਆ, ਉਹ ਕਪੂਰਥਲਾ ਹਾਊਸ ਪੈਸੇ ਰੱਖੇ ਆ, ਉਹ ਪੈਸੇ ਵੰਡਣੋਂ ਰਹਿ ਗਏ, ਉਹ ਪੈਸੇ ਲੁਕਾਉਣੇ ਪੈ ਗਏ, ਉਹ ਪੈਸੇ ਚੱਕ ਕੇ ਭੱਜਣਾ ਪੈ ਗਿਆ, ਤੇ ਉਹ ਸਾਰੇ ਪੈਸੇ ਆ ਜਿਹੜੇ ਉਹ ਜਦੋਂ ਇਲੈਕਸ਼ਨ ਕਮਿਸ਼ਨ ਆ ਗਿਆ ਉਹਦਾ ਦੁੱਖ ਨਹੀਂਗਾ। ਉਹ ਕੇਜਰੀਵਾਲ ਡੰਡੇ ਮਾਰਦਾ, ਭਾਈ ਤੇਰੇ ਤੇ ਜ਼ਿੰਮੇਵਾਰੀ ਲਾਈ ਸੀ ਤੇ ਤੇਰੇ ਉਹ ਪੈਸੇ ਮੇਰੇ ਕੈਂਡੀਡੇਟਾਂ ਤੋਂ ਕੋਲ ਪਹੁੰਚੇ ਨਹੀਂ, ਜਿਹੜੇ ਦਰਦਾਂ ਨਾਲ ਬੰਨਿਆ ਪਏ। ਇੱਕ ਜਗ੍ਹਾ ਦਰਦ ਹੋਵੇ ਤਾਂ ਮੈਂ ਤੁਹਾਨੂੰ ਇਹ ਦੱਸਾਂ। ਪਰ ਗੱਲ ਇਹ ਆ, ਮੈਂ ਭਗਵੰਤ ਮਾਨ ਨੂੰ ਇਹ ਕਹਿਣਾ ਵੀ ਮੈਨੂੰ ਇੰਨਾ ਨਹੀਂ ਪਤਾ ਸੀ ਵੀ ਇਹ ਇੰਨਾ ਕਮਜ਼ੋਰ ਆਦਮੀ ਆ। ਇਹ ਤਾਂ ਪਤਾ ਸੀ ਵੀ ਜੋਕਰ ਆ, ਇਹ ਤਾਂ ਪਤਾ ਸੀ ਵੀ ਭੰਡ ਆ, ਪਰ ਇਹ ਨਹੀਂ ਪਤਾ ਸੀ ਵੀ ਇੰਨਾ ਕਾਇਰ ਵੀ ਆ ਵੀ ਬੱਚਿਆਂ ਤੇ ਜਿਹੜੇ ਮੇਰੇ ਪੁਰਾਣੇ ਤਿੰਨ ਤਿੰਨ ਪੀੜ੍ਹੀਆਂ ਜੁੜੇ ਹੋਏ ਲੋਕ ਨੇ, ਕੋਈ ਵਕੀਲ ਆ, ਕੋਈ ਫੈਕਟਰੀਆਂ ਚਲਾਉਂਦਾ, ਕੋਈ ਕਾਰੋਬਾਰ ਕਰਦਾ, ਪਟਿਆਲੇ ਦੇ ਵਿੱਚ ਚੱਕ ਕੇ ਐਸਸੀ ਐਕਟ ਲਾ ਰਿਹਾ, ਉੱਥੇ ਚੱਕ ਕੇ ਐਕਸਟੋਰਸ਼ਨ ਦਾ ਲਾ ਰਿਹਾ, ਕਿਤੇ ਗੈਂਗਸਟਰਾਂ ਦੇ ਲਾ ਰਿਹਾ। ਪੰਦਰਾਂ ਵੀਹ ਬੰਦੇ ਇਸ ਵੇਲੇ ਜਿਹੜੇ ਉਹ ਚੱਕੇ ਜਾ ਚੁੱਕੇ ਆ, ਪੰਜਾਹ ਜਗ੍ਹਾ ਤੇ ਰੇਡਾਂ ਹੋ ਚੁੱਕੀਆਂ। ਤੇ ਬਾਕੀ ਐਸਐਸਪੀ, ਹੁਣ ਜਦੋਂ ਐਸਐਸਪੀ ਨੂੰ ਕਿਹਾ ਵੀ ਇੱਕ ਇੱਕ ਦੋ ਦੋ ਪਰਚੇ ਉਹਨਾਂ ਨੇ ਵੀ ਕਰ ਆਪਣੇ ਖਾਨਾ ਪੂਰਤੀ ਕਰਨੀ ਆ, ਉਹੀ ਦੱਸ ਦਿੰਦੇ ਆ ਸਾਰੇ, ਉਹ ਉਹ ਕਿਹੜਾ ਭੁੱਲੇ ਹੋਏ ਨੇ ਵੀ ਜੀ ਸਾਡੀ ਮਜਬੂਰੀ ਆ, ਸਾਨੂੰ ਆਹ ਕੰਮ ਕਰਨਾ ਪੈਣਾ, ਉੱਤੋਂ ਡੀਜੀਪੀ ਸਾਹਿਬ ਦਾ ਹੁਕਮ ਆ। ਪਰ ਡੀਜੀ ਸਾਹਿਬ ਦੀ ਇਹ 'ਚ ਗੱਲ ਨਹੀਂ, ਅਸੀਂ ਤਾਂ ਬੜੀ ਇੱਜ਼ਤ ਕਰਦੇ ਹਾਂ ਉਹ ਸਾਰਿਆਂ ਦੀ, ਕਿਉਂਕਿ ਸਾਡੇ ਨਾਲ ਰਹੇ ਨੇ ਬਹੁਤ। ਪਰ ਸੀਐਮ ਇਸ ਵੇਲੇ ਬਿਲਕੁਲ ਬੁਖਲਾਇਆ ਹੋਇਆ ਤੇ ਬਿਲਕੁਲ ਸੱਤਾ 'ਚ ਅੰਨਾ ਹੋਇਆ ਪਿਆ। ਇਹਨੂੰ ਇਹ ਨਹੀਂ ਪਤਾ ਵੀ ਭਾਈ ਦਰਦਾਂ ਨਾਲ ਬੰਨਿਆ ਪਿਆ, ਇੱਕ ਜਗ੍ਹਾ ਦਰਦ ਹੋਵੇ ਤਾਂ ਮੈਂ ਤੁਹਾਨੂੰ ਇਹ ਦੱਸਾਂ। ਪਰ ਗੱਲ ਇਹ ਆ, ਮੈਂ ਭਗਵੰਤ ਮਾਨ ਨੂੰ ਇਹ ਕਹਿਣਾ ਵੀ ਮੈਨੂੰ ਇੰਨਾ ਨਹੀਂ ਪਤਾ ਸੀ ਵੀ ਇਹ ਇੰਨਾ ਕਮਜ਼ੋਰ ਆਦਮੀ ਆ। ਇਹ ਤਾਂ ਪਤਾ ਸੀ ਵੀ ਜੋਕਰ ਆ, ਇਹ ਤਾਂ ਪਤਾ ਸੀ ਵੀ ਭੰਡ ਆ, ਪਰ ਇਹ ਨਹੀਂ ਪਤਾ ਸੀ ਵੀ ਇੰਨਾ ਕਾਇਰ ਵੀ ਆ ਵੀ ਬੱਚਿਆਂ ਤੇ ਜਿਹੜੇ ਮੇਰੇ ਪੁਰਾਣੇ ਤਿੰਨ ਤਿੰਨ ਪੀੜ੍ਹੀਆਂ ਜੁੜੇ ਹੋਏ ਲੋਕ ਨੇ, ਕੋਈ ਵਕੀਲ ਆ, ਕੋਈ ਫੈਕਟਰੀਆਂ ਚਲਾਉਂਦਾ, ਕੋਈ ਕਾਰੋਬਾਰ ਕਰਦਾ, ਪਟਿਆਲੇ ਦੇ ਵਿੱਚ ਚੱਕ ਕੇ ਐਸਸੀ ਐਕਟ ਲਾ ਰਿਹਾ, ਉੱਥੇ ਚੱਕ ਕੇ ਐਕਸਟੋਰਸ਼ਨ ਦਾ ਲਾ ਰਿਹਾ, ਕਿਤੇ ਗੈਂਗਸਟਰਾਂ ਦੇ ਲਾ ਰਿਹਾ। ਪੰਦਰਾਂ ਵੀਹ ਬੰਦੇ ਇਸ ਵੇਲੇ ਜਿਹੜੇ ਉਹ ਚੱਕੇ ਜਾ ਚੁੱਕੇ ਆ, ਪੰਜਾਹ ਜਗ੍ਹਾ ਤੇ ਰੇਡਾਂ ਹੋ ਚੁੱਕੀਆਂ। ਤੇ ਬਾਕੀ ਐਸਐਸਪੀ, ਹੁਣ ਜਦੋਂ ਐਸਐਸਪੀ ਨੂੰ ਕਿਹਾ ਵੀ ਇੱਕ ਇੱਕ ਦੋ ਦੋ ਪਰਚੇ ਉਹਨਾਂ ਨੇ ਵੀ ਕਰ ਆਪਣੇ ਖਾਨਾ ਪੂਰਤੀ ਕਰਨੀ ਆ, ਉਹੀ ਦੱਸ ਦਿੰਦੇ ਆ ਸਾਰੇ, ਉਹ ਉਹ ਕਿਹੜਾ ਭੁੱਲੇ ਹੋਏ ਨੇ ਵੀ ਜੀ ਸਾਡੀ ਮਜਬੂਰੀ ਆ, ਸਾਨੂੰ ਆਹ ਕੰਮ ਕਰਨਾ ਪੈਣਾ, ਉੱਤੋਂ ਡੀਜੀ ਲਾ ਕੇ ਮੇਰੇ ਨਾਲ ਗੱਲ ਕਰ। ਜੇ ਸੌ ਪਰਸੈਂਟ ਮੈਂ ਕਦੇ ਹਟਿਆ?
ਤੁਸੀਂ ਜਾਓਗੇ ਮੁੱਖ ਮੰਤਰੀ ਆਵਾਸ ਤੇ?
ਤੁਹਾਨੂੰ ਪਤਾ ਹੀ ਆ, ਮੈਂ ਕਦੇ ਹਟਿਆ? ਤੁਹਾਨੂੰ ਯਾਦ ਹੋਣਾ। ਪਰ ਉਹ ਬਾਦਲ ਸਾਹਿਬ ਸੀਗੇ, ਬਾਦਲ ਸਾਹਿਬ ਦੇ ਘਰੇ ਮੈਂ ਜਾ ਕੇ ਬਾਹਰ ਬਹਿ ਗਿਆ ਸੀ। ਉਹ ਸਰਦਾਰ ਤਿੰਨ ਵਾਰ ਤਿੰਨ ਵਾਰ ਬਾਹਰ ਪੁੱਛਣ ਆਇਆ ਤੇ ਜੋ ਮੈਂ ਕਿਹਾ, ਕਦੇ ਐਸਆਈਟੀ ਡੀਜੀਪੀ ਦੀ ਨਹੀਂ ਬਣੀ, ਪਰ ਪ੍ਰਕਾਸ਼ ਸਿੰਘ ਬਾਦਲ ਹੋਣਾ ਨੇ ਐਜ਼ ਏ ਮੁੱਖ ਮੰਤਰੀ ਤਿੰਨ ਵਾਰ ਚਾਹ ਪੁੱਛਣ ਆਉਂਦੇ ਸੀ ਤੇ ਐਸਆਈਟੀ ਬਣਾ ਕੇ ਉਸ ਵੇਲੇ ਦੇ ਡੀਜੀਪੀ ਸੁਰੇਸ਼ ਅਰੋੜਾ ਜੀ ਨੂੰ, ਡੀਜੀਪੀ ਕਦੇ ਆਪ ਇਨਕੁਆਇਰੀ ਨਹੀਂ ਕਰਨ ਜਾਂਦਾ, ਡੀਜੀਪੀ ਇਨਕੁਆਇਰੀ ਕਰਨ ਗਏ ਲੁਧਿਆਣੇ, ਆ ਕੇ ਰਿਪੋਰਟ ਦਿੱਤੀ ਸ਼ਾਮ ਨੂੰ ਤੇ ਜੋ ਅਸੀਂ ਕਹਿੰਦੇ ਸੀ ਉਹ ਬਾਦਲ ਸਾਹਿਬ ਨੇ ਡੀਜੀਪੀ ਸਾਹਿਬ ਤੋਂ ਉਹ ਸੱਚ ਮਨਾ ਕੇ ਉਹ ਕੰਮ ਕਰਾਇਆ। ਉਹ ਇਹੋ ਜਿਹੇ ਚੀਫ ਮਿਨਿਸਟਰ ਹੁੰਦੇ ਸੀ। ਇਹ ਚੀਫ ਮਿਨਿਸਟਰ ਉਹ ਅਜੇ ਆਰਟੀਆਈ ਕੋਈ ਪਾ ਦੇ ਨਾ, ਸਾਡੀ ਤਾਂ ਜਵਾਬ ਨਹੀਂ ਆਉਣਾ ਜੇ ਕੋਈ ਮੈਂ ਪਵਾਵਾਂ ਵੀ। ਜੇ ਕੋਈ ਪੰਜਾਬ 'ਚ ਸਭ ਤੋਂ ਘੱਟ ਪੰਜਾਬ ਦੇ ਲੋਕਾਂ ਨੂੰ ਹੀ ਸਭ ਤੋਂ ਵੱਧ ਲੋਕਾਂ ਨੇ ਜਿਤਾਇਆ, ਛਿਆਨਵੇਂ ਸੀਟਾਂ ਦਿੱਤੀਆਂ, ਜੇ ਸਭ ਤੋਂ ਘੱਟ ਕੋਈ ਪੰਜਾਬ ਦੇ ਲੋਕਾਂ ਨੂੰ ਮਿਲਿਆ, ਐਮਐਲਏ ਨੂੰ ਮਿਲਿਆ, ਤੇ ਉਹ ਭਗਵੰਤ ਮਾਨ ਆ। ਰਜਿਸਟਰ ਖਾਲੀ ਪਏ ਆ, ਰਜਿਸਟਰ ਖਾਲੀ ਪਏ ਆ। ਜਿਹੜੀ ਉੱਥੇ ਹਜ਼ਾਰਾਂ ਦੀ ਗਿਣਤੀ 'ਚ ਪੁਲਿਸ ਖੜੀ ਆ ਚੈਕਿੰਗ ਕਰਨ ਵਾਲੀ, ਨਾਂ ਲਿਖਣ ਵਾਲੀ, ਉਹ ਰਜਿਸਟਰ ਸਾਰੇ ਖਾਲੀ ਹੋ ਪਏ ਆ। ਭਾਜੀ ਹੁਣ ਇਹ ਕਹਿ ਦਿੰਨਾ ਵੀ ਦਿੱਲੀ ਆਏ, ਅਸੀਂ ਕਿਸੇ ਐਮਐਲਏ ਨੂੰ ਨਹੀਂ ਚੱਕਦੇ, ਅਸੀਂ ਕਿਸੇ ਐਮਐਲਏ ਨੂੰ ਪਰਚਾ ਦਰਜ ਨਹੀਂ ਕਰਦੇ। ਇਹਨਾਂ ਇਹਦੇ ਇਹਨਾਂ ਦੇ ਵਾਂਗੂ ਬਿਲਕੁਲ ਬੇਪਰਵਾਹ ਹੋ ਕੇ ਆਉਣ। ਡਰ ਤਾਂ ਇਹ ਨਹੀਂ, ਡਰ ਤਾਂ ਇਹ ਭਗਵੰਤ ਮਾਨ ਤਾਂ ਗਿਆ ਹੀ ਗਿਆ। ਭਗਵੰਤ ਮਾਨ ਤਾਂ ਸਿਰਫ ਦਿਖਾ ਰਿਹਾ, ਪਰਚੇ ਦਰਜ ਕਰਕੇ ਬਚਣ ਦੀ ਕੋਸ਼ਿਸ਼ ਕਰ ਰਿਹਾ। ਉਹ ਉਹ ਤਾਂ ਚੀਫ ਮਿਨਿਸਟਰੀ ਕੁਰਸੀ ਉਹਦੀ ਤਾਂ ਗਈ। ਉੱਥੇ ਚੀਫ ਮਿਨਿਸਟਰ ਅਮਨ ਅਰੋੜਾ ਬਣੇਗਾ ਜਾਂ ਹੋਰ ਬਣੇਗਾ, ਉਹਦੀ ਕੁਰਸੀ ਸੁਰੱਖਿਅਤ ਨਹੀਂ ਗੀ। ਇਸ ਕਰਕੇ ਪਰ ਮੈਂ ਉਹ ਸਾਰੇ ਪਰਿਵਾਰਾਂ ਨੂੰ ਤੁਹਾਡੇ ਰਾਹੀਂ ਹੱਥ ਜੋੜ ਕੇ ਮੈਂ ਉਹ ਪਰਿਵਾਰਾਂ ਤੋਂ ਮਾਫੀ ਮੰਗਦਾ ਵੀ ਮੇਰੇ ਕਰਕੇ ਲੁਧਿਆਣੇ 'ਚ ਰਜੀਵ ਰਾਜਾ ਹੈ ਜਿਹੜਾ ਪਤਾ ਲੱਗਿਆ, ਹੋਰ ਮੈਂ ਨਾਂ ਨਹੀਂ ਲੈਣਾ ਚਾਹੁੰਦਾ ਜਿਹੜੇ ਵਿਚਾਰੇ ਹਜੇ ਬਚ ਕੇ ਨਿਕਲੇ ਨੇ, ਪੁਲਿਸ ਵਾਲਿਆਂ ਨੇ ਦੱਸਤਾ। ਹੁਣੀ ਅਤਰੀ ਸਾਹਿਬ ਇੱਕ ਪਟਿਆਲੇ ਤੋਂ, ਉਹਨਾਂ ਨੂੰ ਚੱਕਿਆ, ਉਹਨਾਂ ਤੇ ਐਸਸੀ ਐਕਟ ਦਾ ਕੇਸ ਲਾਇਆ ਪਾਇਆ। ਉਹ ਤਿੰਨ ਪੀੜ੍ਹੀਆਂ ਦੇ ਸਾਡਾ ਪਰਿਵਾਰ ਆ ਅਤਰੀ ਸਾਹਿਬ। ਮੈਂ ਸਾਰੇ ਪਰਿਵਾਰਾਂ ਤੋਂ ਮਾਫੀ ਮੰਗਦਾ, ਮੇਰੇ ਕਰਕੇ ਤੁਹਾਡੇ ਨਾਲ ਤਸ਼ੱਦਦ ਹੋ ਰਿਹਾ, ਤੁਹਾਡੇ ਨਾਲ ਕੁੱਟਮਾਰ ਹੋ ਰਹੀ ਆ। ਪੁਲਿਸ ਧੱਕੇ ਨਾਲ ਕਹਿ ਰਹੀ ਆ ਵੀ ਬਿੱਟੂ ਦਾ ਨਾਮ ਲਓ, ਫਲਾਨੇ ਚੀਜ਼ ਚ ਲਓ, ਪਰ ਮੈਂ ਉਹਨਾਂ ਤੋਂ ਮਾਫੀ ਮੰਗਦਾ, ਮੇਰੇ ਕਰਕੇ ਤੁਹਾਨੂੰ ਇਹ ਝੱਲਣਾ ਪੈ ਰਿਹਾ। ਪਰ ਭਗਵੰਤ ਮਾਨ ਸਾਹਿਬ ਤਿਆਰ ਰਹੀਂ, ਸਿੱਧੀ ਹਿੰਮਤ ਆ ਤਾਂ ਮੇਰੇ ਅੱਖ 'ਚ ਅੱਖ ਆ ਕੇ ਗੱਲ ਕਰੀਂ, ਪੰਜਾਬੀਆਂ ਵਾਲੀ ਗੱਲ ਕਰੀਂ, ਭੱਜੀ ਨਾ।
ਬਹੁਤ ਧੰਨਵਾਦ।